ਪੰਜਾਬ Congress ਦੇ ਇੰਚਾਰਜ ਭੂਪੇਸ਼ ਬਘੇਲ ਨੇ ਪੰਜਾਬ ਦਾ ਪਿਛਲੇ ਦਿਨੀਂ 2 ਰੋਜ਼ਾ ਦੌਰਾ ਕੀਤਾ ਸੀ ਅਤੇ ਕਾਂਗਰਸੀ ਆਗੂਆਂ ਦੀ ਨਬਜ਼ ਵੀ ਟੋਹੀ ਸੀ। ਆਮ ਲੋਕਾਂ 'ਚ ਇਹੋ ਚਰਚਾ ਹੈ ਕਿ ਪ੍ਰਮੁੱਖ ਕਾਂਗਰਸੀ ਨੇਤਾ ਇਕਜੁੱਟ ਹੋ ਕੇ ਹੀ Congress ਦੀ ਬੇੜੀ ਪਾਰ ਲਾ ਸਕਦੇ ਨੇ, ਪਰ ਸਿਆਸੀ ਮਲਾਹ ਜ਼ਿਆਦਾ ਨੇ। ਵੱਡੀ ਸਮੱਸਿਆ ਇਹ ਹੈ ਕਿ ਪੰਜਾਬ Congress ਵੱਲੋਂ ਮੁੱਖ ਮੰਤਰੀ ਦੇ ਚਿਹਰੇ ਜ਼ਿਆਦਾ ਨੇ, ਜਦਕਿ ਮੁੱਖ ਮੰਤਰੀ ਦੀ ਕੁਰਸੀ ਇੱਕ ਹੈ। ਖਾਸ ਕਰਕੇ ਚੋਣਾਂ ਮੌਕੇ Congress 'ਚ ਧੜੇਬੰਦੀ ਸਾਫ਼ ਤੌਰ ਤੇ ਨਜ਼ਰ ਆਉਂਦੀ ਰਹੀ ਹੈ। ਅਹਿਮ ਸੂਤਰ ਦੱਸਦੇ ਨੇ ਕਿ Congress ਦੇ ਨਵੇਂ ਇੰਚਾਰਜ ਕੋਲ ਪੰਜਾਬ Congress ਦੇ ਅਹਿਮ ਆਗੂ ਦੀਆਂ ਸ਼ਿਕਾਇਤਾਂ ਪੁੱਜੀਆਂ ਨੇ ਅਤੇ ਉਸ ਨੇਤਾ ਤੇ ਹੇਠਲੇ ਆਗੂਆਂ ਨੇ ਕਈ ਤਰ੍ਹਾਂ ਦੇ ਇਲਜ਼ਾਮ ਵੀ ਲਗਾਏ ਨੇ। ਜਦੋਂ ਇਹ ਮਾਮਲਾ ਤੂਲ ਫੜ ਗਿਆ ਹੈ ਤਾਂ ਉਸੇ ਵਕਤ ਨਵੇਂ ਇੰਚਾਰਜ ਨੂੰ ਬਿਆਨ ਜਾਰੀ ਕਰਨਾ ਪਿਆ। ਅਚਨਚੇਤ ਬਘੇਲ ਵੱਲੋਂ ਐਕਸ ਉੱਤੇ ਸਾਂਝਾ ਕੀਤਾ ਬਿਆਨ ਕਈ ਸ਼ੰਕੇ ਖੜ੍ਹੇ ਕਰਦਾ ਹੈ। ਪੰਜਾਬ ਦੇ ਬਹੁਤੇ ਕਾਂਗਰਸੀ ਨੇਤਾ ਪੰਜਾਬ Congress ਦੀ ਇਕਜੁੱਟਤਾ ਦੀ ਦੁਹਾਈ ਪਾ ਰਹੇ ਨੇ। ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ Congress ਦੀ ਸਰਕਾਰ ਬਣਾਉਣੀ ਹੈ ਤਾਂ ਸਭ ਨੂੰ ਇਕੱਠੇ ਹੋ ਕੇ ਚੱਲਣਾ ਪਵੇਗਾ। ਇਸ ਦੌਰਾਨ ਹੀ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਨੇ ਕਾਂਗਰਸੀ ਨੇਤਾਵਾਂ ਵਿੱਚ ਆਪਸੀ ਖਟਾਸ ਹੋਣ ਤੋਂ ਇਨਕਾਰ ਕੀਤਾ ਹੈ। ਉਹਨਾਂ ਕਿਹਾ ਕਿ ਉਹਨਾਂ ਅਤੇ Congress ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਰਮਿਆਨ ਤਾਲਮੇਲ ਦੀ ਕੋਈ ਕਮੀ ਨਹੀਂ ਹੈ ਅਤੇ ਵਿਰੋਧੀ ਜਾਣਬੁੱਝ ਕੇ ਅਫਵਾਹਾਂ ਫੈਲਾ ਰਹੇ ਨੇ। ਸਿਆਸੀ ਮਾਹਿਰ ਆਖਦੇ ਨੇ ਕਿ ਪੰਜਾਬ Congress ਦੇ ਆਗੂਆਂ ਨੂੰ ਇੱਕ ਮੰਚ ਤੇ ਇਕੱਠਾ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ। ਪੰਜਾਬ Congress 'ਚ ਹੁਣ ਤੋਂ ਦੌੜ ਮੁੱਖ ਮੰਤਰੀ ਦੀ ਕੁਰਸੀ ਨੂੰ ਲੈ ਕੇ ਲੱਗੀ ਹੋਈ ਹੈ। Congress ਹਾਈਕਮਾਨ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ ਅਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਟਿਕਟਾਂ ਦੇ ਕੇ ਹੁਣ ਸੰਸਦ ਮੈਂਬਰ ਤਾਂ ਬਣਾ ਦਿੱਤਾ ਹੈ। ਇਹਨਾਂ ਤੋਂ ਇਲਾਵਾ ਮੁੱਖ ਮੰਤਰੀ ਦੀ ਕੁਰਸੀ ਤੇ ਨਜ਼ਰ ਟਿਕਾਉਣ ਵਾਲਿਆਂ ਦੀ ਕਤਾਰ ਲੰਬੀ ਹੈ ਅਤੇ ਸਭ ਤੋਂ ਅੱਗੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਲੱਗੇ ਹੋਏ ਨੇ। ਸਾਬਕਾ ਮੰਤਰੀ ਪ੍ਰਗਟ ਸਿੰਘ ਅਤੇ ਰਾਣਾ ਗੁਰਜੀਤ ਸਿੰਘ ਵੀ ਕਾਫੀ ਆਸਾਂ ਲਾਈ ਬੈਠੇ ਨੇ। ਜਿਹੜੇ ਸੀਨੀਅਰ ਕਾਂਗਰਸੀ ਆਗੂ ਸੰਸਦ ਮੈਂਬਰ ਬਣ ਗਏ ਨੇ, ਉਹਨਾਂ ਦੀ ਨਜ਼ਰ ਵੀ ਮੁੱਖ ਮੰਤਰੀ ਦੀ ਕੁਰਸੀ ਤੇ ਹੀ ਟਿਕੀ ਹੋਈ ਹੈ। ਦੱਸਣਯੋਗ ਹੈ ਕਿ ਪੰਜਾਬ Congress ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਬਦਲਣ ਦੇ ਚਰਚੇ ਚੱਲਦੇ ਰਹੇ ਨੇ, ਪਰ ਭੂਪੇਸ਼ ਬਘੇਲ ਨੇ ਇਸ ਤੋਂ ਇਨਕਾਰ ਕੀਤਾ ਹੈ। ਜ਼ਿਕਰਯੋਗ ਹੈ ਕਿ ਪੰਜਾਬ Congress ਦੇ ਇੰਚਾਰਜ ਭੂਪੇਸ਼ ਬਘੇਲ ਨੇ ਐਕਸ ਤੇ ਬਿਆਨ ਸਾਂਝਾ ਕੀਤਾ ਹੈ, ਜਿਸ 'ਚ ਉਹਨਾਂ ਕਿਹਾ ਹੈ ਕਿ ਪੰਜਾਬ Congress ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਅਤੇ ਹੋਰਨਾਂ ਸੀਨੀਅਰ ਆਗੂਆਂ ਦਰਮਿਆਨ ਤਾਲਮੇਲ ਪ੍ਰਸ਼ੰਸਾਯੋਗ ਹੈ ਅਤੇ ਆਉਣ ਵਾਲੇ ਸਮੇਂ 'ਚ ਇਹ ਤਾਲਮੇਲ ਦੂਸਰੇ ਸੂਬਿਆਂ ਲਈ ਵੀ ਉਦਾਹਰਨ ਬਣੇਗਾ। ਉਹਨਾਂ ਆਪਣੀ ਪੰਜਾਬ ਫੇਰੀ ਮੌਕੇ ਕਿਹਾ ਹੈ ਕਿ ਪੰਜਾਬ Congress 'ਚ ਕਿਸੇ ਵੀ ਤਰ੍ਹਾਂ ਦੀ ਅਨੁਸ਼ਾਸਨਹੀਣਤਾ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਉਂਝ ਉਹਨਾਂ ਦੇ ਦੌਰੇ ਮੌਕੇ ਸਾਬਕਾ ਮੰਤਰੀ ਨਵਜੋਤ ਸਿੰਘ ਸਿੱਧੂ ਕਿਧਰੇ ਨਜ਼ਰ ਨਹੀਂ ਆਏ ਨੇ। ਕਾਬਿਲੇ ਗੌਰ ਹੈ ਕਿ ਪੰਜਾਬ ਵਿਧਾਨ ਸਭਾ ਚੋਣਾਂ ਤੋਂ ਬਾਅਦ ਹੀ ਸੂਬਾ Congress ਦੇ ਅੰਦਰ ਅੰਦਰੂਨੀ ਕਲੇਸ਼ ਅਤੇ ਧੜੇਬੰਦੀ ਦੀਆਂ ਰਿਪੋਰਟਾਂ ਸਾਹਮਣੇ ਆ ਰਹੀਆਂ ਨੇ। ਕਈ ਵਾਰ ਇਹ ਅੰਦਰੂਨੀ ਟਕਰਾਅ ਜਨਤਾ ਦੇ ਸਾਹਮਣੇ ਆਇਆ, ਜਿਸ ਕਾਰਨ ਪਾਰਟੀ ਦਾ ਅਕਸ ਖਰਾਬ ਹੋਇਆ। ਕੁਝ ਸਮੇਂ ਤੋਂ ਹਾਈਕਮਾਨ ਨੇ ਪੰਜਾਬ Congress ਦੇ ਇਹਨਾਂ ਵਿਵਾਦਾਂ ਵੱਲ ਧਿਆਨ ਦੇਣਾ ਸ਼ੁਰੂ ਕੀਤਾ ਹੈ ਅਤੇ ਆਪਣੇ ਪੱਧਰ ਤੇ ਰਿਪੋਰਟ ਮੰਗੀ ਹੈ। ਉਧਰ ਹੀ ਇਸ ਦਰਮਿਆਨ ਪੰਜਾਬ ਪ੍ਰਦੇਸ਼ Congress ਕਮੇਟੀ ਦੇ ਪ੍ਰਧਾਨ ਅਤੇ ਲੁਧਿਆਣਾ ਤੋਂ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ ਹੇਠ ਪੰਜਾਬ Congress ਜੁੜੇਗਾ ਬਲਾਕ ਜਿੱਤੇਗੀ Congress ਸਿਰਲੇਖ ਵਾਲੀ ਇੱਕ ਪਰਿਵਰਤਨਸ਼ੀਲ ਮੁਹਿੰਮ ਸ਼ੁਰੂ ਕਰ ਰਹੀ ਹੈ, ਜਿਸ ਦਾ ਉਦੇਸ਼ ਕਾਂਗਰਸ ਪਾਰਟੀ ਨੂੰ ਜ਼ਮੀਨੀ ਪੱਧਰ ਤੋਂ ਮੁੜ ਤੋਂ ਸੁਰਜੀਤ ਕਰਨਾ ਹੈ। ਇਹ ਮੁਹਿੰਮ ਡੇਰਾਬੱਸੀ ਤੋਂ ਸ਼ੁਰੂ ਹੋਵੇਗੀ ਅਤੇ ਸਨੌਰ ਦਾ ਵੀ ਦੌਰਾ ਕਰੇਗੀ, ਜੋ ਕਿ ਪੰਜਾਬ ਭਰ ਦੇ ਹਰ ਬਲਾਕ ਨੂੰ ਕਵਰ ਕਰੇਗਾ। ਇਹ ਮਹੱਤਵਾਕਾਂਖੀ ਪ੍ਰੋਗਰਾਮ 2027 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਪਾਰਟੀ ਦੇ ਸੰਗਠਨਾਤਮਕ ਢਾਂਚੇ ਨੂੰ ਮਜ਼ਬੂਤ ਕਰਨ ਵੱਲ ਇੱਕ ਮਹੱਤਵਪੂਰਨ ਕਦਮ ਹੈ। ਮੁਹਿੰਮ ਦੌਰਾਨ ਪ੍ਰਦੇਸ਼ ਕਾਂਗਰਸ ਮੁਖੀ ਪਾਰਟੀ ਵਰਕਰਾਂ, ਅਹੁਦੇਦਾਰਾਂ ਅਤੇ ਵਲੰਟੀਅਰਾਂ ਨਾਲ ਮੁਲਾਕਾਤ ਕਰਨ ਲਈ ਹਰੇਕ ਬਲਾਕ ਦਾ ਨਿੱਜੀ ਤੌਰ ਤੇ ਦੌਰਾ ਕਰਨਗੇ। ਇਸ ਪਹਿਲਕਦਮੀ ਦੇ ਪਿੱਛੇ ਦੇ ਦ੍ਰਿਸ਼ਟੀਕੋਣ ਨੂੰ ਉਜਾਗਰ ਕਰਦੇ ਹੋਏ ਵੜਿੰਗ ਨੇ ਕਿਹਾ ਕਿ ਕਿਸੇ ਵੀ ਰਾਜਨੀਤਿਕ ਪਾਰਟੀ ਦੀ ਤਾਕਤ ਇਸ ਦੇ ਜ਼ਮੀਨੀ ਪੱਧਰ ਦੇ ਨੈਟਵਰਕ ਵਿੱਚ ਹੈ। ਇਸ ਮੁਹਿੰਮ ਰਾਹੀਂ ਸਾਡਾ ਉਦੇਸ਼ ਆਪਣੇ ਵਰਕਰਾਂ ਨੂੰ ਸਸ਼ਕਤ ਕਰਨਾ ਹੈ, ਉਹਨਾਂ ਦੀਆਂ ਚੁਣੌਤੀਆਂ ਨੂੰ ਸਮਝਣਾ ਅਤੇ ਭਵਿੱਖ ਲਈ ਇੱਕ ਰੋਡਮੈਪ ਤਿਆਰ ਕਰਨਾ ਹੈ। ਇਹ ਸਿਰਫ ਇੱਕ ਪ੍ਰੋਗਰਾਮ ਨਹੀਂ ਹੈ, ਇਹ ਇੱਕ ਯਕੀਨੀ ਬਣਾਉਣ ਦਾ ਮਿਸ਼ਨ ਹੈ ਕਿ ਕਾਂਗਰਸ ਪੰਜਾਬ ਦੇ ਹਰ ਘਰ ਦੀ ਨੁਮਾਇੰਦਗੀ ਕਰੇਗੀ। ਇਸ ਮੁਹਿੰਮ ਸੰਬੰਧੀ ਤੇ ਕਾਂਗਰਸ ਦੇ ਵਿੱਚ ਚੱਲ ਰਹੇ ਕਲੇਸ਼ ਸੰਬੰਧੀ ਕਾਂਗਰਸੀ ਲੀਡਰਾਂ ਨੇ ਕਈ ਅੰਦਰਲੀਆਂ ਗੱਲਾਂ ਖੋਲ੍ਹੀਆਂ ਨੇ। ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਦੇਖੋ, ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇਹ ਦੱਸਣਾ ਚਾਹੁੰਦਾ, ਸਾਡਾ ਪ੍ਰਧਾਨ ਬਦਲੇ ਨਾ ਬਦਲੇ, ਵਿਰੋਧੀਆਂ 'ਚ ਖਲਬਲੀ ਮਚੀ ਪਈ ਹੈ। ਦੇਖੋ, ਅੱਜ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਜਦੋਂ ਸਾਡੇ ਪ੍ਰਭਾਰੀ ਭੂਪੇਸ਼ ਬਘੇਲ ਜੀ ਆਏ ਦਾ ਭਰਵਾਂ ਸਵਾਗਤ ਕੀਤਾ। ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਤੇ ਜਦੋਂ ਕਾਂਗਰਸ ਭਵਨ ਆਏ, ਉਹਨਾਂ ਦਾ ਲੋਕਾਂ ਦਾ ਜੋਸ਼ੋ ਖਰੋਸ਼ ਵੇਖਣ ਵਾਲਾ ਸੀ। ਸਾਰੇ ਹਲਕਿਆਂ ਦੇ ਲੋਕਾਂ ਨੇ ਸਵਾਗਤ ਕੀਤਾ। ਪ੍ਰਤਾਪ ਸਿੰਘ ਬਾਜਵਾ ਜੀ ਨਾਲ ਸੀ, ਇਵਨ ਕਿ ਸਾਰੇ ਜਿੰਨੇ ਸਾਡੇ ਸੀਨੀਅਰ ਲੀਡਰ ਨੇ ਸਾਰੇ ਨਾਲ ਸੀ। ਹੁਣ ਵਿਰੋਧੀਆਂ ਦੀ ਖਲਬਲੀ ਮਚੀ ਪਈ ਵੀ ਕਾਂਗਰਸ ਦੀ ਇੱਕ ਹੋ ਗਈ। ਕੋਈ ਨਾ ਕੋਈ ਬਿਆਨ ਲਾਉਣ ਵਾਸਤੇ ਉਹਨਾਂ ਨੇ ਆੜਾ ਸ਼ੋਸ਼ਾ ਰਚਤਾ। ਔਰ ਜਿਹੜੇ ਭੂਪੇਸ਼ ਬਘੇਲ ਜੀ ਨੇ, ਉਹਨਾਂ ਦਾ ਤੁਸੀਂ ਵੇਖਿਆ, ਉਹਨਾਂ ਦੇ ਐਕਸ ਦੇ ਉੱਤੇ ਉਹਨਾਂ ਨੇ ਟਵੀਟ ਵੀ ਕਰਤਾ ਵੀ ਨਹੀਂ, ਦੋਨੇ ਤੇ ਬਹੁਤ ਵਧੀਆ ਰਲ ਕੇ ਕੰਮ ਕਰ ਰਹੇ ਨੇ। ਔਰ ਸਪੈਸ਼ਲ ਉਦਣ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਗੱਲ ਕਹੀ ਵੀ ਕੋਈ ਵੀ ਸਾਡੇ ਪ੍ਰਧਾਨ ਬਦਲਣ ਦਾ ਇਰਾਦਾ ਨਹੀਂਗਾ। ਹੋਛੀਆਂ ਚਾਲਾਂ ਨੇ ਇਹ ਜਿਹੜੇ ਆਮ ਆਦਮੀ ਪਾਰਟੀ ਸਰਕਾਰ ਇਹਨਾਂ ਦੀਆਂ, ਇਹ ਜਿਹੜੇ ਆਪਦੇ ਸ਼ੋਸ਼ੇ ਪੀਲੇ ਪੰਜੇ ਚਲਾ ਲਓ, ਨਸ਼ਾ ਤਸਕਰ ਫੜ ਲਓ, ਇਹ ਕਹਿੰਦੇ ਆ ਵੀ ਲੋਕੀ ਇਹਨਾਂ ਨੂੰ ਸੁਣਨ ਹੁਣ ਤੇ ਆਹ ਜਿਹੜੀਆਂ ਖਬਰਾਂ ਇਹਨਾਂ ਨੂੰ ਛੱਡ ਦੇਣ। ਸੋ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ, ਸਾਡਾ ਪ੍ਰਧਾਨ ਰਾਜਾ ਵੜਿੰਗ ਆ, ਅੱਜ ਵੀ ਆ ਤੇ ਕੱਲ ਵੀ ਆ ਤੇ ਪਰਸੋਂ ਵੀ ਇਹੀ ਰਹੂਗਾ।
ਪੰਜਾਬੀ 'ਚ ਇੱਕ ਕਹਾਵਤ ਹੈ, ਹੱਥ ਨਾ ਪਹੁੰਚੇ ਥੂ ਕੌੜੀ। ਇਹੋ ਜਿਹੀ ਬੁਖਲਾਹਟ ਅੱਜ ਪੰਜਾਬ ਸਰਕਾਰ 'ਚ ਦੇਖਣ ਨੂੰ ਮਿਲ ਰਹੀ ਹੈ ਕਿ ਪੰਜਾਬ ਕਾਂਗਰਸ ਦੀ ਪ੍ਰਧਾਨਗੀ ਹੋਰ ਕੋਲ ਜਾ ਰਹੀ ਹੈ ਜੀ, ਪੰਜਾਬ ਸੂਤਰਾਂ ਤੋਂ ਇਹ ਪਤਾ ਲੱਗਾ। ਅੱਜ ਭੂਪੇਸ਼ ਬਘੇਲ ਜੀ ਨੇ ਟਵਿੱਟਰ ਤੇ ਟਵੀਟ ਕੀਤਾ ਕਿ ਜਿਹੋ ਜਿਹਾ ਤਾਲਮੇਲ ਪੰਜਾਬ ਕਾਂਗਰਸ ਦੇ ਪ੍ਰਧਾਨ ਦਾ ਔਰ ਸੀਐਲਪੀ ਦਾ ਔਰ ਇਹਦੇ ਵਧੀਆ ਤਰੀਕੇ ਨਾਲ ਸੰਗਠਨ ਚੱਲਿਆ, ਉਹਦਾ ਰਿਜ਼ਲਟ ਅਸੀਂ 7 ਐਮਪੀਆਂ ਦੇ ਨਾਲ ਦੇਖਿਆ ਤੇ ਮੌਜੂਦਾ ਸਰਕਾਰ ਨੂੰ ਆਏ 3 ਐਮਪੀ। ਅਸੀਂ ਕੌਂਸਲ ਇਲੈਕਸ਼ਨ 'ਚ ਦੇਖਿਆ ਧੱਕੇਸ਼ਾਹੀ ਨਾਲ ਮੇਅਰ ਤਾਂ ਬਣਾ ਲਏ, ਪਰ ਗਿਣਤੀ ਕਿਹਨਾਂ ਦੀ ਜ਼ਿਆਦਾ ਸੀ? ਗਿਣਤੀ ਕਾਂਗਰਸ ਦੀ ਸੀ। ਬੁਖਲਾਹਟ ਤਾਂ ਇਹ ਹੈ ਕਿ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਕੀ ਬਦਲਣ ਦੀ ਤਿਆਰੀ ਤਾਂ ਤੁਹਾਨੂੰ ਆ। ਕਦੇ ਕੁਲਤਾਰ ਸੰਧਵਾਂ ਦੇ ਘਰੇ ਸਿਕਿਉਰਟੀਆਂ ਚਲੇ ਜਾਂਦੀਆਂ, ਉਦੋਂ ਤੁਹਾਨੂੰ ਬਦਲਣ ਦੀ ਤਿਆਰੀ ਹੈ। ਕਦੇ 90-90 ਐਮਐਲਏ ਦਿੱਲੀ ਬੁਲਾ ਕੇ 15 ਮਿੰਟਾਂ 'ਚ ਪੰਜਾਬ ਦਾ ਰੋਡ ਮੈਪ ਡਿਸਕਸ ਕਰ ਲਿਆ। ਅੱਜ ਪੰਜਾਬ 'ਚ ਕਿਸਾਨ ਸੰਘਰਸ਼ ਕਰ ਰਿਹਾ, ਕਿਵੇਂ ਤੁਸੀਂ ਬੁਖਲਾਹਟ 'ਚ, ਕਿਵੇਂ ਤੈਸ਼ 'ਚ ਕਿਸਾਨਾਂ ਨਾਲ ਮੀਟਿੰਗ ਨਹੀਂ ਕੀਤੀ, ਤੁਸੀਂ ਉੱਠ ਕੇ ਚਲੇ ਗਏ। ਤੁਸੀਂ ਅਸਲ ਮੁੱਦਿਆਂ ਤੋਂ ਧਿਆਨ ਭਟਕਾ ਰਹੇ ਹੋ। ਸਾਡੇ ਥਾਣਿਆਂ ਤੇ ਅਟੈਕ ਹੋ ਰਿਹਾ, ਸਾਡੀ ਇੰਡਸਟਰੀ ਇੱਥੋਂ ਜਾ ਰਹੀ ਹੈ, ਪੰਜਾਬ ਕਰਜ਼ਾਈ ਹੋ ਰਿਹਾ, ਪੰਜਾਬ ਦਾ ਹੈਲਥ ਸਿਸਟਮ, ਪੰਜਾਬ ਦਾ ਇਲੈਕਟ੍ਰੀਸਿਟੀ ਸਿਸਟਮ।
ਗੱਲ ਇਹ ਹੈ ਕਿ ਸਰਕਾਰ ਕੋਲ ਕੋਈ ਏਜੰਡਾ ਨਹੀਂ। ਸਰਕਾਰ ਦੇ ਕੁਝ ਚਹੇਤੇ ਚੈਨਲ ਜਾਣ ਬੁੱਝ ਕੇ ਇਹੋ ਜਿਹੇ ਸੂਤਰ, ਇਹੋ ਜਿਹੀਆਂ ਖਬਰਾਂ ਚਲਾਉਂਦੇ ਆ, ਕਿਉਂਕਿ ਉਹਨਾਂ ਨਾਲ ਸਰਕਾਰ ਦੇ ਪੈਕੇਜ ਮੁੱਕੇ ਹੋਏ ਆ। ਇਸ ਕਰਕੇ ਪੰਜਾਬ ਕਾਂਗਰਸ ਚੜ੍ਹਦੀ ਕਲਾ 'ਚ ਹੈ। ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਔਰ ਸਾਡੇ ਪੰਜਾਬ ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਜਿਸ ਤਰੀਕੇ ਨਾਲ ਕਾਂਗਰਸ ਪਾਰਟੀ ਦੀ ਅਗਵਾਈ ਕਰ ਰਹੇ ਆ, ਮੈਂ ਉਮੀਦ ਕਰਦਾ ਪ੍ਰਮਾਤਮਾ ਕਿਰਪਾ ਕਰੇਗਾ ਕਿ 2027 ਚ ਕਾਂਗਰਸ ਦੀ ਸਰਕਾਰ ਬਣੂਗੀ, ਤੁਹਾਡੇ 92 ਚ ਤੁਹਾਨੂੰ ਦੋ ਨਹੀਂ ਮਿਲਣੇ।